ਦੋਸਤੋ, ਹੱਥ ਜੋੜ ਕੇ ਬੇਨਤੀ ਆ ਕਿ ਜੇਕਰ ਤੁਸੀਂ ਕਿਸੇ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਕਿਰਪਾ ਕਰਕੇ ਉਸ ਤੋਂ ਦੂਰ ਹੋ ਜਾਓ, ਜਾਂ ਫਿਰ ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਉਹਨੂੰ ਤਲਾਕ ਦੇ ਦਿਓ, ਪਰ ਕਿਸੇ ਦਾ ਕਤਲ ਨਾ ਕਰੋ। ਤੇ ਨਾ ਹੀ ਜੇਕਰ ਤੁਸੀਂ ਨਹੀਂ ਰਹਿਣਾ ਚਾਹੁੰਦੇ ਤਾਂ ਉਹਨੂੰ ਇੰਨਾ ਮਾਨਸਿਕ ਤੌਰ ਤੇ ਟੌਰਚਰ ਕਰੋ ਕਿ ਉਹ ਇਨਸਾਨ ਤੁਹਾਡੇ ਤੋਂ ਦੁਖੀ ਹੋ ਕੇ ਖੁਦਕੁਸ਼ੀ ਕਰ ਲਵੇ। ਤੇ ਮਾਪਿਆਂ ਨੂੰ ਵੀ ਬੇਨਤੀ ਆ, ਸਰਕਾਰਾਂ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ ਕਿ ਦੁਖੀ ਧੀ ਪੁੱਤ ਦੀ ਗੱਲ ਉਹਦੇ ਮਰਨ ਤੋਂ ਪਹਿਲਾਂ ਪਹਿਲਾਂ ਸੁਣਿਆ ਕਰੋ। ਜਦੋਂ ਉਹ ਧੀ ਪੁੱਤ ਇਸ ਜਹਾਨ ਤੋਂ ਹੀ ਚਲਾ ਜਾਂਦਾ, ਫੇਰ ਤਾਂ ਸੁਣੀ ਵੀ ਉਹੋ ਜਿਹੀ ਤੇ ਨਾ ਸੁਣੀ ਵੀ ਉਹੋ ਜਿਹੀ, ਕਿਉਂਕਿ ਉਹ ਬੰਦੇ ਦੀ ਜ਼ਿੰਦਗੀ ਤਾਂ ਵਾਪਸ ਨਹੀਂ ਆਉਣੀ ਹੁੰਦੀ। ਪਰ ਇਹ ਠੀਕ ਆ ਕਿ ਉਸ ਵਿਅਕਤੀ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ, ਪਰ ਉਸ ਵਿਅਕਤੀ ਦੀ ਜ਼ਿੰਦਗੀ ਤਾਂ ਵਾਪਸ ਨਹੀਂ ਨਾ ਆਉਣੀ ਹੁੰਦੀ। ਆਹ ਦੇਖੋ, ਆਹ ਮਾਪੇ ਤਿੰਨਾਂ ਦਿਨਾਂ ਤੋਂ ਲਗਾਤਾਰ ਸੜਕਾਂ ਤੇ ਰੁਲ ਰੁਲ ਰਹੇ ਨੇ ਆਪਣੀ ਧੀ ਦੀ ਲਾਸ਼ ਲੈ ਕੇ। ਇਹਨਾਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮਾਪੇ ਆਪਣੀ ਧੀ ਦੀ ਲਾਸ਼ ਲੈ ਕੇ ਸੜਕਾਂ ਦੇ ਉੱਪਰ ਧਰਨੇ ਲਾ ਕੇ ਬੈਠੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਘਟਨਾ ਵਾਪਰੀ ਵਾਪਰੀ ਆ ਪਿਛਲੇ ਦਿਨੀਂ ਕਿ ਇੱਕ ਨੇਹਾ ਨਾਂ ਦੀ ਕੁੜੀ, ਜਿਹਦੇ ਅੰਦਰ ਜਹਿਰ ਗਿਆ, ਜ਼ਹਿਰੀਲੀ ਕੋਈ ਚੀਜ਼ ਪਤਾ ਨਹੀਂ ਉਹਨੇ ਨਿਗਲੀ ਆ ਕਿ ਉਹਨੂੰ ਸਹੁਰਿਆਂ ਨੇ ਦਿੱਤੀ ਆ। ਮਾਪੇ ਕਹਿ ਰਹੇ ਨੇ ਕਿ ਸਾਡੀ ਧੀ ਨੂੰ ਸਹੁਰਿਆਂ ਨੇ ਜ਼ਹਿਰ ਪਿਲਾਈ ਆ, ਤੇ ਜਿਹੜੇ ਸਹੁਰੇ ਨੇ ਉਹ ਕਹਿ ਰਹੇ ਨੇ ਕਿ ਇਹਨਾਂ ਦੀ ਧੀ ਨੇ ਖੁਦ ਖੁਦਕੁਸ਼ੀ ਕੀਤੀ ਆ। ਇਹ ਕੁੜੀ ਜਿਹੜੀ ਝਿੰਜੜੀ ਪਿੰਡ ਦੀ ਦੱਸੀ ਜਾ ਰਹੀ ਆ ਤੇ ਨਾਲਾਗੜ੍ਹ ਪਿੰਡ ਜਿਹੜਾ ਸ਼ਾਇਦ ਹਿਮਾਚਲ ਪ੍ਰਦੇਸ਼ ਵਿੱਚ ਆ, ਉੱਥੇ ਇਹ ਕੁੜੀ ਵਿਆਹੀ ਸੀ। ਤਾਂ ਇਸ ਕੁੜੀ ਦੇ ਕੋਈ ਜ਼ਹਿਰੀਲੀ ਚੀਜ਼ ਇਸ ਕੁੜੀ ਦੇ ਅੰਦਰ ਗਈ, ਜਿਹਦੇ ਕਰਕੇ ਇਹ ਹਸਪੀਟਲ ਦੇ ਅੰਦਰ ਦਾਖਲ ਸੀ ਤੇ ਹਸਪੀਟਲ ਦੇ ਅੰਦਰ ਦਾਖਲ ਇਸ ਕੁੜੀ ਦੀ ਮੌਤ ਹੋ ਗਈ ਆ। ਤੇ ਹੁਣ ਮਾਪੇ ਇਨਸਾਫ ਮੰਗ ਰਹੇ ਨੇ, ਕਹਿੰਦੇ ਕਿ ਸਾਡੀ ਜਿਹੜੀ ਧੀ ਦੇ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਜਿਹੜੇ ਉਸ ਕੁੜੀ ਦੇ ਸਹੁਰਾ ਪਰਿਵਾਰ ਆ, ਉਹਦੇ ਵਿੱਚੋਂ ਜਿਹੜਾ ਕੁੜੀ ਦਾ ਸਹੁਰਾ ਏ, ਸੱਸ ਆ ਤੇ ਉਹ ਜਿਹੜਾ ਮੁੰਡਾ ਏ, ਉਹਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਜਿਹੜਾ ਕੁੜੀ ਦਾ ਤਾਇਆ ਸਹੁਰਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ, ਪਰ ਜਿਹੜੀਆਂ ਕੁੜੀ ਦੀਆਂ ਦੋ ਨਣਾਨਾਂ ਨੇ ਉਹਨਾਂ ਨੂੰ ਹਲੇ ਗ੍ਰਿਫਤਾਰ ਕਰਨਾ ਬਾਕੀ ਆ। ਮਾਪਿਆਂ ਦਾ ਕਹਿਣਾ ਹੈ ਕਿ ਪੁਲਿਸ ਜਲਦੀ ਕਾਰਵਾਈ ਨਹੀਂ ਕਰਦੀ, ਪੁਲਿਸ ਸਾਡਾ ਸਾਥ ਨਹੀਂ ਦੇ ਰਹੀ, ਪੁਲਿਸ ਜਿਹੜੇ ਸਾਰੇ ਆਰੋਪੀ ਆ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਪਰ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਤਿੰਨ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਤੇ ਇਹ ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜੀ ਪੁਲਿਸ ਆ ਛਾਪੇਮਾਰੀ ਕਰ ਰਹੀ ਆ। ਉਹ ਜਿਹੜੇ ਕੁੜੀ ਦੀਆਂ ਨਨਾਣਾਂ ਨੇ ਉਹਨਾਂ ਦੇ ਘਰਾਂ ਦੇ ਉੱਪਰ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਅਸੀਂ ਜਲਦ ਤੋਂ ਜਲਦ ਜਿਹੜੀਆਂ ਉਹ ਕੁੜੀ ਦੀਆਂ ਨਨਾਣਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਤਾਂ ਜਿਹੜਾ ਪਰਿਵਾਰ ਆ ਅੱਜ ਸੜਕਾਂ ਤੇ ਰੁਲ ਰਿਹਾ ਆਪਣੀ ਧੀ ਦੀ ਲਾਸ਼ ਲੈ ਕੇ। ਪਰ ਬਹੁਤ ਦੁੱਖ ਹੋਇਆ ਉਸ ਪਿਆਰੀ ਜਿਹੀ ਕੁੜੀ ਦੀ ਲਾਸ਼ ਦੇਖ ਕੇ ਕਿ ਕਿੰਨਾ ਹੱਸਦੀ ਖੇਡਦੀ ਸੀ ਉਹ, ਕਿੰਨੇ ਚਾਵਾਂ ਦੇ ਨਾਲ ਉਹਨੇ ਵਿਆਹ ਕਰਾਇਆ। ਇੱਕ ਜਿਹੜੀ ਰੀਲ ਆ ਉਹ ਕੁੜੀ ਦੀ ਵਾਇਰਲ ਹੋ ਰਹੀ ਆ ਲਗਾਤਾਰ, ਜਿਹਦੇ ਵਿੱਚ ਉਹ ਆਪਣੀਆਂ ਸਹੇਲੀਆਂ ਨੂੰ ਸ਼ਾਇਦ ਉਹ ਕਹਿ ਰਹੀ ਆ ਕਿ ਮੇਰੇ ਘਰ ਵਾਲੇ ਨੇ ਪੁੱਛਿਆ ਕਿ ਤੂੰ ਰੀਲਾਂ ਬਣਾ ਲੈਂਦੀ ਆ, ਮੈਂ ਕਿਹਾ ਨਹੀਂ, ਤੇ ਮੈਂ ਤੁਹਾ ਕੋਈ ਗੱਲ ਨਹੀਂ, ਤੁਸੀਂ ਬਣਾਇਆ ਕਰੋ ਤੇ ਮੈਂ ਤੁਹਾਡੇ ਪਿੱਛੇ ਬਹਿ ਜਾਇਆ ਕਰੂੰਗੀ। ਤਾਂ ਉਹ ਦੇਖ ਕੇ ਮਨ ਝੰਜੋੜਿਆ ਜਾਂਦਾ ਉਸ ਕੁੜੀ ਦੀਆਂ ਪਿਆਰੀਆਂ ਜਿਹੀਆਂ ਗੱਲਾਂ, ਪਿਆਰੀ ਜਿਹੀ ਰੀਲ ਦੇਖ ਕੇ। ਫਿਰ ਪਤਾ ਨਹੀਂ ਪੰਜ ਮਹੀਨੇ ਪਹਿਲਾਂ ਹਲੇ ਇਹ ਕੁੜੀ ਦਾ ਵਿਆਹ ਹੋਇਆ ਸੀ ਕਿ ਇਹੋ ਜਿਹਾ ਕੀ ਹੋ ਗਿਆ ਇਹਨਾਂ ਦੇ ਰਿਸ਼ਤੇ ਦੇ ਅੰਦਰ ਕਿ ਇੰਨੀ ਜਲਦੀ ਜੇ ਸਹੁਰਿਆਂ ਵੱਲੋਂ ਉਹਦਾ ਕਤਲ ਕੀਤਾ ਗਿਆ ਤਦ, ਤੇ ਜਾਂ ਕੁੜੀ ਨੇ ਖੁਦ ਖੁਦਕੁਸ਼ੀ ਕੀਤੀ ਹੈ, ਤਾਂ ਇਹੋ ਜਿਹਾ ਕੀ ਵਾਪਰਿਆ ਹੋਊਗਾ ਜਿਹਦੇ ਕਰਕੇ ਕੁੜੀ ਨੇ ਇਹ ਇਹੋ ਜਿਹਾ ਖੌਫਨਾਕ ਕਦਮ ਚੁੱਕਿਆ। ਬੇਹੱਦ ਭਾਵੁਕ ਕਰਦੀ ਇਹ ਘਟਨਾ। ਮਾਪਿਆਂ ਦਾ ਕਹਿਣਾ ਹੈ ਕਿ ਸਹੁਰੇ ਪਹਿਲਾਂ ਵੀ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਹਲੇ ਤਾਂ ਸਾਡੀ ਧੀ ਦੇ ਲਾਡ ਚਾਅ ਵੀ ਪੂਰੇ ਨਹੀਂ ਹੋਏ ਸੀ, ਪੰਜਾਂ ਮਹੀਨਿਆਂ ਦੇ ਵਿੱਚ ਬੰਦਾ ਕੀ ਵੇਖ ਲੈਂਦਾ। ਤਾਂ ਪਰ ਸਹੁਰਿਆਂ ਵੱਲੋਂ ਦਾਜ ਦਹੇਜ ਦੀ ਵੀ ਮੰਗ ਕੀਤੀ ਜਾਂਦੀ ਸੀ, ਸਹੁਰੇ ਲਗਾਤਾਰ ਸਾਡੀ ਧੀ ਨੂੰ ਪਰੇਸ਼ਾਨ ਕਰਦੇ ਆ ਰਹੇ ਸੀ। ਮਾਮਲਾ ਕੋਈ ਵੀ ਹੋਵੇ, ਇੱਕ ਗੱਲ ਤਾਂ ਹੈ, ਕੁੜੀ ਨੇ ਚਾਹੇ ਖੁਦ ਖੁਦਕੁਸ਼ੀ ਕੀਤੀ ਆ, ਚਾਹੇ ਸਹੁਰਿਆਂ ਵੱਲੋਂ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਮਾਮਲਾ ਕੋਈ ਵੀ ਹੋਵੇ ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਪੁਲਿਸ ਨੇ ਇਹਨਾਂ ਦੇ ਉੱਪਰ ਐਫ ਆਈ ਆਰ ਦਰਜ ਕਰ ਲਈ ਆ। ਪਰ ਮਾਮਲਾ ਕੋਈ ਵੀ ਹੋਵੇ ਦੋਵਾਂ ਵਿੱਚੋਂ, ਚਾਹੇ ਉਹਨੇ ਖੁਦ ਖੁਦਕੁਸ਼ੀ ਕੀਤੀ ਆ, ਚਾਹੇ ਸਹੁਰਿਆਂ ਨੇ ਮੌਤ ਦੇ ਘਾਟ ਉਤਾਰਿਆ, ਪਰ ਮਾਨਸਿਕ ਤੌਰ ਤੇ ਉਹ ਕੁੜੀ ਜ਼ਰੂਰ ਪਰੇਸ਼ਾਨ ਸੀ। ਜੇਕਰ ਉਹਨੇ ਖੁਦ ਖੁਦਕੁਸ਼ੀ ਵੀ ਕੀਤੀ ਆ ਤਾਂ ਉਹਨੂੰ ਇੰਨਾ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਗਿਆ ਜਿਹਦੇ ਕਰਕੇ ਫਿਰ ਉਹਨੇ ਇਹੋ ਜਿਹਾ ਖੌਫਨਾਕ ਕਦਮ ਚੁੱਕਿਆ। ਕਿਰਪਾ ਕਰਕੇ ਜੇਕਰ ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ, ਤੁਸੀਂ ਕਿਸੇ ਦੇ ਨਾਲ ਨਹੀਂ ਰਹਿਣਾ ਚਾਹੁੰਦੇ, ਤਾਂ ਇੱਥੇ ਵੱਡੇ ਵੱਡੇ ਲੋਕ ਨੇ ਜਿਹੜੇ ਤਲਾਕ ਲੈ ਕੇ ਚੁੱਪਚਾਪ ਪਾਸੇ ਹੋ ਜਾਂਦੇ ਨੇ। ਮੈਨੂੰ ਲੱਗਦਾ ਉਹ ਲੋਕ ਸ਼ਾਇਦ ਜਿਹੜੇ ਵੱਡੇ ਕਲਾਕਾਰ ਹੁੰਦੇ ਨੇ, ਕੋਈ ਹੀਰੋ ਹੀਰੋਇਨਾਂ ਨੇ ਜਾਂ ਹੋਰ ਕੋਈ ਵੱਡੇ ਸਰਮਾਏਦਾਰ ਲੋਕ ਨੇ, ਤਾਂ ਉਹ ਚੁੱਪਚਾਪ ਇੱਕ ਦੂਜੇ ਤੋਂ ਤਲਾਕ ਲੈਂਦੇ ਨੇ, ਤਾਂ ਫੇਰ ਮਿਲਦੇ ਵਿਚਰਦੇ ਵੀ ਰਹਿੰਦੇ ਨੇ, ਪਰ ਇੱਕ ਦੂਜੇ ਨੂੰ ਇੱਥੋਂ ਤੱਕ ਪਰੇਸ਼ਾਨ ਨਹੀਂ ਕਰਦੇ ਕਿ ਉਹ ਦੂਸਰੇ ਨੂੰ ਮੌਤ ਦੇ ਘਾਟ ਉਤਾਰ ਦੇਣ ਜਾਂ ਬੰਦੇ ਨੂੰ ਇੰਨਾ ਮਾਨਸਿਕ ਤੌਰ ਤੇ ਇੰਨਾ ਦਬਾਅ ਪਾਇਆ ਜਾਵੇ ਕਿ ਉਹ ਖੁਦ ਖੁਦਕੁਸ਼ੀ ਹੀ ਕਰ ਜਾਵੇ। ਇਹੋ ਜਿਹਾ ਕੁਝ ਨਹੀਂ ਕਰਦੇ। ਜੇਕਰ ਤੁਸੀਂ ਕਿਸੇ ਦੇ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਚੁੱਪਚਾਪ ਇੱਕ ਦੂਸਰੇ ਤੋਂ ਤਲਾਕ ਲੈ ਲਓ, ਪਾਸੇ ਹੋ ਜਾਓ। ਜੇਕਰ ਤੁਸੀਂ ਹੋਰ ਕੋਈ ਤੁਹਾਡਾ ਰਿਸ਼ਤਾ ਏ ਉਹਦੇ ਵਿੱਚ ਨਹੀਂ ਰਹਿਣਾ ਚਾਹੁੰਦੇ ਤੁਸੀਂ, ਤਾਂ ਉੱਥੇ ਵੀ ਚੁੱਪਚਾਪ ਪਾਸੇ ਹੋ ਜਾਣਾ ਚਾਹੀਦਾ। ਇੰਨਾ ਦੂਸਰੇ ਸਾਥੀ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਉਹਨੂੰ ਮੌਤ ਦੇ ਘਾਟ ਹੀ ਉਤਾਰ ਦਿਓ। ਹਰ ਰੋਜ਼ ਸਾਡੇ ਸਮਾਜ ਦੇ ਅੰਦਰ ਅਜਿਹੀਆਂ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ ਜਿੱਥੇ ਪ੍ਰੇਮੀ ਵੱਲੋਂ ਆਪਣੀ ਪ੍ਰੇਮਿਕਾ ਨਾਲ ਰਲ ਕੇ ਆਪਣੀ ਘਰ ਵਾਲੀ ਦਾ ਕਤਲ ਕਰ ਦਿੱਤਾ ਜਾਂਦਾ, ਜਾਂ ਘਰ ਵਾਲੀ ਵੱਲੋਂ ਆਪਣੇ ਪ੍ਰੇਮੀ ਨਾਲ ਰਲ ਕੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ ਜਾਂਦਾ। ਕਿੰਨੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਇਹੋ ਜਿਹੀਆਂ ਸਾਹਮਣੇ ਆਉਂਦੀਆਂ ਨੇ। ਪਰ ਜੇਕਰ ਤੁਸੀਂ ਨਹੀਂ ਰਹਿਣਾ ਚਾਹੁੰਦੇ ਤਾਂ ਅਲੱਗ-ਅਲੱਗ ਹੋ ਜਾਓ। ਸਰਕਾਰਾਂ ਨੂੰ ਵੀ ਜਿੰਨੇ ਵੱਡੇ ਪੱਧਰ ਤੇ ਇਹ ਰੁਝਾਨ ਫਿਰ ਵੱਧ ਗਿਆ।
ਜਿਵੇਂ ਲੋਕ ਪੜ੍ਹੇ ਲਿਖੇ ਹੋ ਗਏ, ਇਹ ਰੁਝਾਨ ਘਟਣਾ ਚਾਹੀਦਾ ਸੀ, ਪਰ ਜਿੰਨੇ ਵੱਡੇ ਪੱਧਰ ਤੇ ਇਹ ਜਿਹੜਾ ਰੁਝਾਨ ਆ ਫੇਰ ਚੱਲ ਪਿਆ ਏ, ਹੋਰ ਵੱਧ ਗਿਆ ਏ, ਪਹਿਲਾਂ ਨਾਲੋਂ ਜ਼ਿਆਦਾ ਹੀ ਵੱਧ ਗਿਆ। ਤਾਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਤੇ ਬੁੱਧੀਜੀਵੀ ਲੋਕਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਇਸ ਮਸਲੇ ਦਾ ਕੋਈ ਨਾ ਕੋਈ ਹੱਲ ਸਾਰਿਆਂ ਨੂੰ ਮਿਲ ਜੁਲ ਕੇ ਕੱਢਣਾ ਚਾਹੀਦਾ, ਤਾਂ ਕਿ ਹਰ ਰੋਜ਼ ਜਿਹੜੀਆਂ ਕੀਮਤੀ ਜਾਨਾਂ ਨੇ, ਕੀਮਤੀ ਜ਼ਿੰਦਗੀਆਂ ਨੇ, ਜਿਵੇਂ ਇਸ ਭੈਣ ਦੀ ਜ਼ਿੰਦਗੀ ਚਲੀ ਗਈ ਤੇ ਹੁਣ ਮਾਪੇ ਜਿਨ੍ਹਾਂ ਨੇ ਉਹ ਲਾਡਾਂ ਚਾਵਾਂ ਦੇ ਨਾਲ ਪਾਲੀ ਸੀ ਆਪਣੀ ਧੀ, ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ, ਰੋ ਰਹੇ ਨੇ ਸੜਕਾਂ ਤੇ, ਹਾਲ ਜਿਹੜਾ ਉਹਨਾਂ ਦਾ ਦੇਖਿਆ ਨਹੀਂ ਜਾਂਦਾ। ਤਾਂ ਫੇਰ ਕੋਈ ਮਾਂ-ਬਾਪ ਐਵੇਂ ਨਾ ਰੁਲਣ, ਭੈਣਾਂ ਦੀਆਂ ਕੀਮਤੀ ਜ਼ਿੰਦਗੀਆਂ, ਭਰਾਵਾਂ ਦੀਆਂ ਕੀਮਤੀ ਜ਼ਿੰਦਗੀਆਂ ਨਾ ਰੁਲਣ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ।